ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੀਓਵਾਲਾ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਵੀ ਤਰਨ।
ਤੂੰ ਵੀ ਕਹੀਂ ਡੀਜ਼ਲ ਵੀ ਲੈ ਆ ਵੀ।
ਬਾਈ ਕੋਲ ਸੱਤ ਅੱਠ ਲਗਭਗ ਪਸ਼ੂ ਸੇਲ ਅੱਜ, ਤੇ ਆਉਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਇੱਕ ਰਿਕਵੈਸਟ ਕਰ ਦਿੰਦੇ ਆ, ਹਰ ਵਾਰੀ ਕਰ ਦਿੰਦੇ ਆ, ਤੇ ਮੇਰਾ ਵੀਰ ਇੱਥੋਂ ਆ ਕੇ ਚੁਆਈ ਜ਼ਰੂਰ ਕਰਕੇ ਲੈ ਕੇ ਜਾਓ, ਆਰਾ ਪੂਰੀ ਚੰਗੀ ਤਰ੍ਹਾਂ ਪਾਸ ਕਰ ਲੈ ਕੇ ਜਾਓ, ਠੀਕ ਹੈ ਨਾ? ਕਿਉਂਕਿ ਅਸੀਂ ਵੀ ਦਸ ਪੰਦਰਾਂ ਮਿੰਟ ਆਉਣਾ ਹੁੰਦਾ, ਹੱਕ ਤੁਹਾਡਾ ਬਣਦਾ, ਤੁਸੀਂ ਪੈਸੇ ਲੈਣੇ ਆ, ਠੀਕ ਹੈ ਕਿ ਨਹੀਂ ਜੀ? ਤੇ ਬਾਕੀ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਤੇ ਨਾਲੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚਲੋ ਗਾਂਹ ਵੀ ਕਿਸੇ ਵੀਰ ਦਾ ਫਾਇਦਾ ਹੋ ਸਕੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕਿਵੇਂ ਚੱਲ ਰਿਹਾ ਫਿਰ ਕੰਮ?
ਸਤਿ ਸ਼੍ਰੀ ਅਕਾਲ ਜੀ। ਬੜੀ ਕਿਰਪਾ ਮਾਲਕ ਦੀ, ਬਹੁਤ ਵਧੀਆ ਜੀ।
ਆ ਤਾਂ ਠੰਡ ਵਿੱਚ ਵੀ ਹੈ ਨੇ।
ਵੇਖ ਗਿਆ ਮਈਆਂ ਕੱਲ੍ਹ ਦੀਆਂ ਛੇ ਸੱਤ ਵੇਖ ਗਈਆਂ।
ਚਲੋ ਕਿੰਨੇ ਆ, ਕਿੰਨੇ ਵੇਚਿਆ ਇਹ?
ਹਾਂਜੀ, ਇਹ ਦਿੱਤੀ ਮੈਂ ਅਠਾਨਵੇਂ ਦੀ ਸੂਗੇ ਦੀ।
ਤੇਲ ਤੂਲ ਪਾਉਣਾ ਬੜਾ ਔਖਾ ਹੋਈ ਜਿਹੜਾ ਕੰਮ ਉਹਨੂੰ।
ਆਹ ਤੇਲ ਦਾ ਕੰਮ ਔਖਾ ਚੱਲਿਆ।
ਫ ਫਗਵਾੜੇ ਫਗਵਾੜੇ ਤੋਂ ਆਇਆ?
ਨਹੀਂ, ਇਹ ਇੱਧਰ ਦੇ ਆ ਬੰਦੇ, ਆਪਣੇ ਏਰੀਏ ਦੇ ਹੀ ਆ, ਇਹ ਪੱਟੀ ਦੇ ਆ, ਨਦੌਰ ਪਿੰਡ ਇੱਥੋਂ ਦੇ ਆ।
ਅੱਛਾ, ਆਪਣੇ ਏਰੀਏ ਦੇ, ਠੀਕ। ਅੱਛਾ, ਨਦੌਰ ਦੇ, ਠੀਕ ਹੈ, ਠੀਕ ਹੈ, ਠੀਕ।
ਪਹਿਲਾਂ ਨੇ ਸਾਰੀ ਜਿਹੜੀ ਆਪਣੀ YouTube ਦੀ ਸੰਗਤ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਚਲੋ ਧੰਨ ਤੁਹਾਨੂੰ ਵੀ ਜੀ।
ਹਾਂ, ਚਲੋ ਸੁੱਖ ਸੁੱਖਾਂ ਨਾਲ ਲੰਘੇ, ਬਸ ਇਹੋ ਮਹਾਰਾਜ ਕਰੀ ਅਰਦਾਸ ਹੈ।
ਆ ਬਾਜੀ, ਬਸ ਬਸ ਬਸ। ਚਲੋ ਆ ਕੰਮ ਚਲੀ ਜਾਣੇ ਬਾਈ ਜੀ ਅੱਜ ਫਿਰ।
ਚਲੋ ਕੰਮ ਤੇ ਚੱਲਦੇ ਰਹਿਣੇ ਇਦਾਂ ਅਰੇ ਮਗਰ ਦਾ। ਹੋਰ ਅੱਜ ਮਾਲ ਆਪਣੇ ਤੋਂ ਮਈਆਂ ਵਾ ਪੰਜ ਮਈਆਂ ਆਵੇ ਆਵੇ ਇੱਧਰ ਵੱਜੀਆਂ ਵਾ, ਇਹ ਵੀ ਵਿਕੀਆਂ ਵਾ।
ਹਾਂਜੀ, ਠੀਕ ਆ।
ਹਾਂ, ਮਈਆਂ ਦਸ ਬਾਰਾਂ ਸੀ। ਇੱਕ ਆਪਣੇ ਤੋਂ ਮਾਲੀ ਬਹੁਤ ਜਰਾ ਸ਼ੌਕੀਨ ਸੰਦੀਪ ਸਿੰਘ।
ਹਾਂਜੀ, ਠੀਕ ਆ,
ਹਾਂ, ਬਹੁਤ ਵੱਡਾ ਮਾਲੀ ਆ, ਚੰਗਾ ਜਿਹਨੂੰ ਆਂਦੇ ਆ।
ਠੀਕ ਆ।
ਹਾਂ, ਮਈਆਂ ਆਪਣੇ ਤੋਂ ਪੰਜ ਬਹੁਤ ਵੱਡੀਆਂ, ਦੋ ਮਈਆਂ ਆਪਣੇ ਤੋਂ ਨੀਲੀ ਦੀਆਂ ਜੋ ਕੱਚੀਆਂ ਝੋਟੀਆਂ, ਪੰਦਰਾਂ ਪੰਦਰਾਂ ਦਿਨ ਖੜਦੀਆਂ।
ਚਲੋ ਸ਼ੁਰੂ ਕਰੋ। ਆ ਅੱਛਾ, ਬਸ ਠੀਕ ਆ।
ਜਿਹੜਾ ਵੀ ਅੱਜ ਲੈ ਜੂ ਨਾ, ਅੱਜ ਤੋਂ ਵੀਹਾਂ ਦਿਨਾਂ ਨੂੰ ਸੱਤਰ ਸੱਤਰ ਹਜ਼ਾਰ ਦੀ ਮਹੀਂ ਵਿਕੂ, ਦਵਾਂ ਇਹ ਬਿਲਕੁਲੋਂ ਭਾਅ ਨਾ।
ਹਾਂ, ਬਸ ਠੀਕ ਆ, ਚੱਲਣ ਦੋ ਫਿਰ, ਕੋਈ ਨਹੀਂ।
ਹਾਂ,
ਆਹਾ,
ਐ ਮਹੀਂ ਦਾ ਰਿਕਾਰਡ ਆ ਸਤਾਰਾਂ ਕਿਲੋ ਦਾ, ਕੋਈ ਆਪਦੀ ਸਮਝ ਕਰਕੇ ਲਵੇ।
ਅੱਛਾ, ਗੱਬਣ, ਹਾਂ,
ਗੱਬਣ ਮਹੀਂ, ਮਹੀਂ ਦਾ ਜਦੋਂ ਤੁਰਦੀ ਉਦੋਂ ਸੰਦੀਪ ਸਿੰਘ ਮਹੀਂ ਵਿਖਾਈ ਕੀ ਸ਼ੈ ਆ, ਜੈਡ ਬਲੈਕ ਬਿਲਕੁਲੋਂ।
ਜੈਡ ਬਲੈਕ ਹਨਾ, ਕਾਲੀ ਸ਼ਾਹ ਝੋਟੀ ਆ। ਤੇ ਚੈੱਕ ਕਰੋ ਜੀ ਕਰਾਂ ਦੇ, ਲੋ ਵੇਖੋ ਕਰਾਂ ਦੇ।
ਹਾਂ, ਕਾਲੀ
ਓ
ਮਹੀਂ ਬਹੁਤ ਵੱਡੀ ਸੰਦੀਪ ਸਿੰਘ।
ਠੀਕ ਆ,
ਹਾਂ,
ਆ ਜਾਓ। ਕਿੱਥੇ ਜਾ ਰਹੀ ਫਿਰ?
ਇਹ ਚੱਲੀ ਆ ਮਹੀਂ,
ਚਲੋ ਠੀਕ, ਚੱਲਣ ਦੋ।
ਇਹਨੇ ਤੀਜਾ ਸੂਆ ਸੂਣਾ ਹਰ ਕੀ।
ਅੱਛਾ, ਝੋਟੀ ਵੀ ਜੈ ਝੋਟੀ ਵੀ ਜੈਡ ਬਲੈਕ ਆ।
ਹਾਂ, ਜੈਡ ਬਲੈਕ ਆ ਬਿਲਕੁਲ, ਵਜਨ ਵੇ, ਇੱਕ ਵਾਲ ਵੀ ਨਹੀਂ ਚਿੱਟਾ ਹੈਗਾ।
ਹੂੰ, ਨਹੀਂ ਨਹੀਂ, ਹੈ ਨਹੀਂ, ਹੈ ਨਹੀਂ, ਨਾ ਨਾ ਨਾ, ਬਿਲਕੁਲ ਜੈ।
ਹੈ ਕਿ ਦੱਸ ਦੇ। ਇਹ ਕਿਹੜੇ ਨਵਾਈ ਧਵਾਈ ਹੁੰਦੀ ਨਾ, ਐ ਚਮਕਣੀ ਹੀਰੇ ਵਾਂਗੂ।
ਹਾਂ, ਨਹੀਂ ਨਹੀਂ,
ਬਾਕੀ ਹੀਰਾ ਦੇ ਹੁੰਦੇ ਆ ਨਾ, ਰੂੜੀ ਤੇ ਪਿਆ ਵੀ ਚਮਕਦਾ, ਉਹ ਹਿਸਾਬ ਆ ਅੱਜ। ਹਾਂ, ਇਹ ਜਿਹਨੂੰ ਸਾਰ ਹੋਈ ਨਾ ਉਹਨੇ ਵੀਰ ਨੇ ਆਪੇ।
ਹਾਂ ਠੀਕ ਹੈ। ਉਹ ਔਨ ਔਨ ਬੋਲੋ ਫਿਰ।
ਸੰਦੀਪ ਸਾਹਿਬ ਮਹੀਂ ਦੇ ਡੂਢ ਲੱਖ ਦੀ ਜਿਹੜੇ ਹਿਸਾਬ ਨਾਲ ਕਰੀ ਬਾਜ਼ਾਰ ਹੁੰਦਾ ਜਾਂ ਵੱਧ, ਮਹੀਂ ਦਾ ਮੁੱਲ ਇੱਕ ਚਾਲੀ ਕਰਾਂਗੇ, ਇੱਕ ਪੰਜੀ ਦੀ ਮਹੀਂ ਦੇਵਾਂਗੇ।
ਹੂੰ, ਹਾਂ,
ਹਾਂ ਨਾ, ਹਾਂ, ਉਹ ਚੋਂ ਮਾਨ ਤਾਨ ਕਰਾਂਗੇ ਵੀਰ, ਪੰਜ ਹੀ ਕਰ ਦਾਂਗੇ, ਇੱਕ ਵੀਹ ਦੀ ਹਾਂ ਨਾ ਮਹੀਂ ਦੇ ਦਾਂਗੇ।
ਇੱਕ ਪੱਚੀ ਦੀ। ਕਿੰਨਾ? ਚਲੋ ਕਰਦੇ ਜੀ, ਕਰਦੇ ਜੀ, ਬਸ ਠੀਕ ਆ, ਚੱਲਣ ਦੋ।
ਆ ਵੀ ਮਹੀਂ ਝੋਟੀ ਸੰਦੀਪ ਸਿੰਘ ਪੰਦਰਾਂ ਸੋਲਾਂ ਸਰੀ ਆ, ਗੱਬਣ ਗੱਬਣ, ਅਜੇ ਹਫਤਾ ਹਫਤਾ ਰਹਿੰਦਾ ਜੋ।
ਇਹ ਵੀ ਗੱਬਣਾ, ਗੱਬਣਾ, ਗੱਬਣ ਝੋਟੀ ਇਹ ਵੀ ਹਫਤਾ ਉਹਦਾ ਰਹਿੰਦਾ ਝੋਟੀਆਂ ਨੇ।
ਹਾਂ,
ਤੇ ਵੇਖੋ ਕਰਾ ਦੀ, ਆ ਵੇਖੋ, ਐ ਲਿਬੜੀ ਲਿਬੜੀ ਜਾਣ ਦੋ ਅੱਜ ਕਰਨ ਵੇਖੀ ਜਾਓ, ਐ ਹੀ ਜਾਣਗੇ ਅੱਜ।
ਹੂੰ ਮੈਂ ਨਾ ਜਿੱਦਾਂ ਹੀ ਜਾਣਗੀਆਂ। ਲੋ ਜੋ ਇੱਕ ਮਿੰਟ ਗੱਡੀ ਮੋੜ ਲੈਣ ਦੋ।
ਮੋੜ ਲਾਂ ਦੋ, ਮੋੜ ਲਾਂ ਦੋ।
ਤੇਲ ਤੂਲ ਭਰਾ ਕੇ ਨਾਲ ਬੜੇ ਪ੍ਰੋਬਲਮ ਆਈ ਜਾਂਦੀ ਬਸ ਆਹ ਹੁਣ ਪਤਾ ਹੀ ਕੋਈ ਨਹੀਂ ਹੁਣ ਕੀ ਬਣਨਾ ਸਾਨੂੰ, ਕੀ ਬਣਨਾ, ਘਰੇ ਬਹਿਣਾ ਪੈ ਜਾਵੇ।
ਆ ਤੇਲ ਤੂੰ ਲੈ ਆਉਨੇ ਆ। ਆਹ, ਇਹ ਤੇ ਗੱਲ ਹੈਗੀ, ਤੇਲ ਬਿਨਾ ਕਾਈ ਨਹੀਂ।
ਸਹੀ ਗੱਲ ਦੱਸੀ, ਉਹ ਜੋ ਤੇਲ ਹੋਊਗਾ, ਤੇਲ ਹੋਊਗਾ ਜਾਵਾਂਗੇ ਹੁਣ, ਐ ਕਿਵੇਂ ਕਿੱਥੇ ਜਾਵਾਂਗੇ?
ਬਸ ਬਾਈ ਗੱਲ ਦੱਸਾਂ ਕੀ ਆ, ਸਾਰੇ ਕੰਮ ਰੁਕ ਜਾਣੇ ਆ ਹੁਣ।
ਹਾਂਜੀ, ਸਾਰੇ ਹੀ ਸਾਰੇ ਹੀ ਸਾਰੇ ਹੀ।
ਜਿਹੜੀ ਕੁੱਲ ਮਸ਼ੀਨਰੀ ਤੇਲ ਤੇ ਆ, ਗੈਸ ਤੇ ਥੋੜਾ।
ਤੁਸੀਂ ਕਿਹੜਾ ਸਾਈਕਲਾਂ ਲੈ ਕੇ ਆਓਗੇ?
ਇਹ ਹਿਸਾਬ ਨਾਲ ਸਾਈਕਲ ਲਿਆਉਣੇ ਪੈਣਗੇ ਵਪਾਰੀਆਂ ਨੂੰ।
ਲੈਣੇ ਪੈਣਗੇ ਮੇਰੇ ਹਿਸਾਬ ਨਾਲ।
ਇੱਕ ਦਲਾਲ ਨੂੰ ਲੈ ਕੇ ਦੇਣਾ ਪਿਆ ਕਰਨਾ, ਇੱਕ ਦਲਾਲ ਨੂੰ।
ਹੈਂ? ਤੇ ਨਹੀਂ ਫਿਰ ਲੈ ਕੇ ਕਿਵੇਂ ਆਓਗੇ?
ਹੁਣ ਜਿੰਨੀ ਕਿ ਜਾਨ ਆ ਲੋਕਾਂ 'ਚ ਭਾਗ ਤੇ ਚੱਲਣਾ ਨਹੀਂ ਆ।
ਜਾਂਦੇ ਬੜੀ ਦੂਰ ਤੁਸੀਂ ਤਾਂ।
ਹੁਣ ਕੋਈ ਨਹੀਂ ਆ, ਬੰਦਾ ਤਗੜਾ ਨਾਲ ਲਿੱਸਾ ਹੋ ਮਾਸਾ।
ਚਲੋ ਕੋਈ ਨਹੀਂ, ਨਾਲ ਹੀ ਆ ਲੋਕਾਂ ਨੇ ਕਿ ਨਹੀਂ?
ਹਾਂ ਚਲੋ ਨਾਲ ਹੀ ਆਏ,
ਹਾਂ ਬਿਲਕੁਲ, ਨਾਲ ਰੈਸਟ ਮਿਲ ਜੂ ਸਾਰਿਆਂ ਨੂੰ ਕਿ ਨਹੀਂ?
ਰੈਸਟ ਮਿਲ ਜੂ, ਗੋਡੇ ਗਾਡੇ ਚੱਲਣ ਲੱਗ ਪੈਣਗੇ।
ਹਾਂ
ਇਹਦਾ ਤੀਜਾ ਸੂਆ।
ਅੱਛਾ ਠੀਕ ਹੈ, ਚਲੋ ਚਲੋ। ਇਹਦੀ ਫਿਰ ਕੀਮਤ?
ਇਹ ਤਾਂ ਸੰਜੀਵ ਦਾ ਬਰਾਬਰ ਹੀ ਆ ਮੁੱਲ ਇਹਦਾ ਵੀ, ਜੋ ਮਰਜ਼ੀ ਕਰੀਏ।
ਹਾਂਜੀ। ਹੂੰ ਹੂੰ ਇੱਕ ਲੱਖ ਵੀਹ ਹਜ਼ਾਰ ਦੀ।
ਇਹ ਵੀ ਹਾਂ ਨਾ ਇੱਕ ਲੱਖ ਵੀਹ ਦੀ ਦੇਣੀ ਝੋਟੀ। ਹਾਂਜੀ,
ਚਲੋ ਠੀਕ ਆ ਫਿਰ, ਠੀਕ ਆ, ਠੀਕ
ਕੱਦ ਪੂਰੇ ਫੁੱਲ ਵੱਡੇ ਜੋ, ਇਹ ਨਾ ਕੋਈ ਆਖੇ ਵੀਡੀਓ ਤੇ ਆਓ ਅਜੇ ਆ, ਵੱਡੀਆਂ ਝੋਟੀਆਂ ਜੋ ਬੰਦਾ ਨਹੀਂ ਲਾਗੇ ਦਿਖਣ ਦੇਣੀਆਂ।
ਬਸ ਠੀਕ ਆ, ਚੱਲਣ ਦੋ।
ਹਾਂ
ਤੇ ਆਹ
ਦੇਖੋ ਆ ਮੈਂ ਗੱਬਣ ਜੋ, ਇਹ ਵੀ ਗੱਬਣ ਆਪਣੇ ਨੂੰ ਮਾਲ ਤਕਰੀਬਨ ਸੰਦੀਪ ਅੱਜ ਸਾਰਾ ਹੀ ਗੱਬਣ ਆ, ਮਾਲ ਸੋਇਆ ਸਾਇਆ ਵੇਖ ਗਿਆ, ਸਾਰਾ ਹੀ ਗੱਬਣ ਮਾਲ ਆ।
ਅਜੇ ਵੀ ਗੱਭਣਾ? ਸਾਰਾ ਹੀ ਸਾਰਾ ਹੀ ਗੱਭਣਾ। ਬਸ ਠੀਕ ਆ, ਸਾਰੀਆਂ ਗੱਭਣਾ।
ਹਾਂ
ਇਹ ਵੇਖੋ ਕਰਾਂ ਦੇ ਆਕੋ ਮੜਾ।
ਮਾਰੀ ਦੋ ਮੁਖਤਾਰ, ਇਹਨੇ ਮਹੀਂ ਦਾ ਹਫਤਾ ਰਹਿੰਦਾ ਜੋ, ਬਾਰਾਂ ਤੇਰਾਂ ਕਿਲੋ ਮਹੀਂ ਦੁੱਧ ਦਿੰਦੀ ਆ।
ਅੱਛਾ, ਬਾਰਾਂ ਤੇਰਾਂ, ਠੀਕ ਆ।
ਮੈਂ ਕਿਹਾ ਨਵਾ ਕੇ ਤੇ ਰੋਜ਼ ਵੇਚਦੀ ਆ, ਜਾਂ ਬਿਨਾਂ ਵੀ ਵੇਚ ਗਈ।
ਹਾਂ ਸਹੀ ਗੱਲ ਆ,
ਹਾਂ ਇੱਕ ਨਾ ਬਾਈ ਠੰਡ ਬੜੀ ਆ, ਸਿੱਧੀ ਗੱਲ ਦੱਸਾਂ, ਮਾਲ ਨਾ ਡਾਊਨ ਬੜਾ ਹੁੰਦੀ ਆ ਜੀ, ਬੁਖਾਰ ਡਾਊਨ ਹੋਈ ਜਾਂਦੀਆਂ ਮਈਆਂ ਨਵਾ ਕੇ।
ਠੰਡ ਤਾਂ ਹੈਗੀ ਆ ਫਿਰ। ਨਹੀਂ ਉਹ ਤਾਂ ਹੈਗਾ ਬਾਈ। ਹੂੰ
ਗੱਲ ਦੱਸਾਂ ਕੀ ਆ,
ਹਾਂ
ਇਹ ਵੇਖ ਹੀ ਜਾਣੀਆਂ ਤੇ ਬਾਅਦ ਚ ਪੈਸੇ ਲਾਵਾਂਗੇ ਉੱਤੇ, ਫਾਇਦਾ ਨਹੀਂ ਕੋਈ, ਠੰਡ ਬਹੁਤ ਜ਼ਿਆਦੀ ਆ।
ਬਿਲਕੁਲ ਬਿਲਕੁਲ, ਨਾ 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 ਬਿਲਕੁਲ। ਇਹਨਾਂ ਦੀ ਕੀਮਤ ਫਿਰ?
ਇਹ ਸੰਦੀਪ ਦੇ ਅੱਸੀ ਦੀ ਵੀ ਮਹੀਂ ਵੇਚਦੀ ਆ। ਹਾਂ ਨਾ ਮਹੀਂ ਪਝੱਤਰ ਹਜ਼ਾਰ ਦੀ ਦੇ ਦਾਂਗੇ, ਯਾਰ ਛੋੜ ਕਰਾਂਗੇ ਚੁਹੱਤਰ ਦੀ।
ਚੁਹੱਤਰ ਹਜ਼ਾਰ ਦੀ ਕਰ ਦੋ ਮਾਨ ਹੋਰ ਥੋੜਾ ਜਿਹਾ।
ਹਾਂ ਕਰ ਦਾਂਗੇ ਹੋਰ
ਚਲੋ ਦੋ ਹੀ ਬਹੱਤਰ ਦੀ, ਸੱਤਰ ਦੀ ਯਾਰ ਜਾਨ, ਸੱਤਰ ਦੀ ਜਾਨ।
ਬਹੱਤਰ ਦੀ ਦੇ ਦਾਂਗੇ ਜੱਸ ਨੂੰ। ਹੈਂ ਨਹੀਂ ਸੱਤਰ ਜ਼ਿਆਦਾ ਧੱਕਾ ਹੋਇਆ ਨਾ ਭਰਾ, ਪੂਰੇ ਬਹੱਤਰ ਦੀ।
ਚਲੋ ਠੀਕ ਹੈ, ਬਹੱਤਰ।
ਆ ਮੈਂ ਨੀਲੀ ਦੀ ਆ ਪਿਓਰ।
ਅੱਛਾ ਟਾਈਮ ਲੈ ਜੂ।
ਇਹਦਾ ਸੰਦੀਪ ਸਾਹਿਬ ਵੀਹ ਦਿਨ ਰਹਿੰਦੇ ਪੂਰੇ।
ਅੱਛਾ ਵੀਹ ਦਿਨ।
ਇੱਧਰ ਵੇਖ, ਟੇਢੀ ਧਾਰੀ, ਬਿੱਲੀ ਬਿੱਲੀ ਅੱਖ
ਲਓ ਜੀ, ਹਾਂ ਟੇਢੀ ਧਾਰੀ ਤੇ ਵੀਹ ਦਿਨ ਰਹਿੰਦੇ ਆ। ਆਣ ਦੋ।
ਐ ਪਿਓਰ ਆਉਂਦੀ ਨਾ ਧਾਰੀ ਐ।
ਪਿਓਰ। ਹੂੰ
ਹਾਂ ਪੂਰੇ ਵੀਹ ਦਿਨ ਰਹਿੰਦੇ, ਵੀਹ ਸਾਡੀ ਮੈਂ ਪੰਜੀ ਦਿਨ ਲੈ ਜੇ ਤੇ ਮੈਂ ਵਾਪਸੀ ਲਵਾਂ।
ਵੇਖੋ ਬਸ ਠੀਕ ਆ।
ਮੈਂ ਦੋ ਕਿਲੋ ਆਈ ਆ, ਦੋ ਕਿਲੋ ਆਈ ਮੈਂ
ਹੈਂ ਹੂੰ ਮਹੀਨਾ ਵੀ ਲੈ ਸਕਦੇ ਬਾਈ ਜੀ, ਇਹ ਨਹੀਂ ਕੋਈ ਚੱਕਰ।
ਮਹੀਨੇ ਅੰਦਰ ਸੂਗੀ।
ਅੱਛਾ
ਹਾਂ ਜੇ ਮਹੀਨਾ ਲੈ ਜੇ ਤੇ ਮੈਂ ਦਾ ਡੰਨ ਭਰਾਂਗੇ।
ਠੀਕ ਆ।
ਆ ਜਾਓ।
ਨਸਲ ਵੇਖ ਸੰਦੀਪ ਸਿੰਘ ਮਹੀਂ। ਅਰੇ ਅਗਰ ਨਵਾਈ ਨੂੰ ਹੀ ਹੁੰਦੀ ਨਾ, ਦੱਸਦੀ ਕਿ ਮਹੀਂ ਹੈਗੀ ਆ।
ਦਾਦੀ ਪਿਓਰ ਨੀਲੀ ਆ ਮੈਂ।
ਪਰ ਮੁੱਲ ਉਹ ਕਰਾਂਗੇ, ਭਾਵੇਂ ਕੋਈ ਸਾਂਭ ਕੇ ਤਿਆਰ ਕਰਦੇ ਵੀਹਾਂ ਦਿਨਾਂ ਚ ਮਹੀਂ ਨਫਾ ਦੇ ਕੇ ਫੇਰ ਲੈ ਆਵਾਂਗੇ।
ਹੂੰ ਠੀਕ ਆ। ਇਹਦੀ ਫਿਰ ਕੀਮਤ ਆ?
ਪੈਂਹਠ ਪੈਂਹਠ ਦੀ ਦੇ ਦਈਏ,
ਹਾਂ ਠੀਕ ਆ, ਠੀਕ। ਚੰਗਾ ਮੈਂ ਚੰਗਾ ਜੋੜਾ ਹੀ ਕਰ ਦੇਣ ਦੋਵਾਂ ਨੀਲੀ ਦਾ
ਪੈਂਹਠ ਦੀ ਮਹੀਂ ਦੇ ਦਈਏ ਤਾਂ ਵੀ ਵਿਕਦੀ ਉਹ, ਸੱਠ ਦੀ ਵਿਕਦੀ ਉਹ।
ਤਾਂ ਹੀ ਵੇਖ।
ਪਚਵੰਜਾ ਹਜ਼ਾਰ ਦੀ ਆਣਾ ਮਹੀਂ ਦਵਾਂਗੇ, ਪਚਵੰਜਾ ਹਜ਼ਾਰ ਦੀ।
ਅੱਛਾ, ਪਚਵੰਜਾ ਹਜ਼ਾਰ ਦੀ
ਕੱਲਾ ਕੱਲਾ ਥਣ ਲੱਗਾ ਮਹੀਂ ਨੂੰ। ਵੀਹ ਦਿਨ ਕੋਈ ਮਹੀਂ ਸਾਂਭਦੇ, ਨਫਾ ਦੇ ਕੇ ਮਹੀਂ ਲਿਆਉਂ, ਫੁੱਲ ਨਫਾ।
ਲੈ ਲਓ, ਬਿਲਕੁਲ।
ਹਾਂ, ਇਹ ਵੀ ਝੋਟੀ ਗੱਭਣ ਆ।
ਆਹਾ ਇਹ ਵੀ ਗੱਭਣ ਨੀਲੀ ਦੀ।
ਹਾਂ, ਬੜਾ ਇਕੱਠੀਆਂ ਹੀ ਹੁੰਦੀਆਂ,
ਅੱਛਾ, ਇਕੱਠੇ ਇੱਕੋ ਕਰ ਲਈਆਂ, ਇੱਕੋ ਘਰੋਂ ਜੋੜਾ ਲਿਆ।
ਇੱਕੋ ਘਰੋਂ ਜੋੜਾ ਲਿਆ।
ਐਨ ਵੇਖੋ ਪਿਓਰ ਨੀਲੀਆਂ ਨਾਲੇ ਮੀਣੀ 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 ਨਹੀਂ ਹਿਲਦੇ, ਨਹੀਂ ਹਿਲਦੇ।
ਲੈ ਮੀਣੀ, ਪਰ ਸਿੰਗ ਨਹੀਂ ਝੋਲਦੇ।
ਹਾਂ ਹਾਂ ਸਹੀ ਗੱਲ ਆ।
ਨਹੀਂ, ਗਲਤ ਗੱਲ ਨਹੀਂ ਕਰਨੀ, ਸਿੰਗ ਨਹੀਂ ਝੋਲਦੇ।
ਆ ਧਾਰੀ ਧੂਰੀ ਹੈਗੀ ਅੰਜਾ,
ਹੂੰ ਹੂੰ ਧਾਰੀ ਪੂਰੀ, ਬਿੱਲੀ ਅੱਖ।
ਅੱਖ ਬਿੱਲੀ, ਸਿੰਗਲ ਹੱਡੀ ਨਾਲੇ।
ਹੂੰ ਹੂੰ
ਚੱਲਣ ਦੋ, ਚੱਲਣ ਦੋ ਅੱਜ ਦੋਵੇਂ। ਇਹ ਕੀ ਇਹਦਾ ਮੁੱਲ? ਪਚਵੰਜਾ ਹੀ ਲੱਖ ਦਾ ਜੋੜਾ ਜਾਂਦੇ ਯਾਰ।
ਬਰਾਬਰ ਹੀ ਇੱਕ ਦਸ ਦਾ। ਨਹੀਂ ਨਹੀਂ, ਇੱਕ ਦਸ ਦਾ ਕਿਉਂ ਮਾਰਨਾ ਹੀ ਸਾਨੂੰ?
ਚਲੋ ਇਹਨਾਂ ਕਰ ਫਿਰ ਕੋਈ ਕਰ ਉਹਨਾਂ ਨੇ ਕੋਈ ਨਹੀਂ ਹੈ।
ਹਾਂ, ਇੱਕ ਦਾ ਦਾ ਨਾ ਜੋੜਾ ਦਵਾਂਗੇ।
ਇੱਕ ਲੱਖ ਦਸ ਹਜ਼ਾਰ ਦਾ ਜੋੜਾ।
ਹਾਂ, ਉਹ ਤੋਂ ਛੋੜ ਹੀ ਹੋਣੀ ਜੋ।
ਲਓ ਜੀ, ਇੱਕ ਲੱਖ ਦਸ ਹਜ਼ਾਰ ਜੋੜਾ ਨੀਲੀਆਂ ਦਾ, ਐ ਤਿਆਰ ਹੀ ਸਮਝ ਲਓ।
ਹਾਂ,
ਸਾਹਮਣੇ ਪੈਣੀ ਹੈ ਵੀਹ ਵੀਹ ਦਿਨ, ਪਰ ਨਜ਼ਾਰੇ ਲੈ ਜਾਓ। ਮੈਂ ਰੰਗ ਕਰਦੀ ਮਾਨ ਤੋਂ ਯਾਰ ਹੈ।
ਮਈਆਂ ਜਾ ਕੇ ਵੀਹ ਵੀ ਨਹੀਂ ਭਾਈ, ਮਈਆਂ ਅੱਗੇ ਬੜੀਆਂ ਟੈਸ ਲਈਆਂ ਵਾ।
ਆ ਜਾਓ, ਆ ਜਾਓ, ਚਲੋ ਆ ਜਾਓ, ਆ ਜਾਓ। ਐਵੇਂ ਗੁੱਸੇ ਨਾ ਨਾ ਹੋ, ਆ ਜਾਓ, ਕੋਈ ਨਹੀਂ, ਆ ਜਾਓ।
ਨਾ ਨਾ, ਗੁੱਸੇ ਨਹੀਂ ਹੋਣਾ।
ਤੁਸੀਂ ਬੜਾ ਚੀਕ
ਦੱਸਾਂ ਗੱਲ ਕੀ, ਇੱਕ ਦਸ ਦੀਆਂ ਵੀ ਨਹੀਂ ਕਿਸੇ ਨੇ ਦੇਣੀਆਂ ਬਾਹਰੋਂ।
ਜਦੋਂ ਨਹੀਂ ਬਾਤ ਆਉਂਦਾ ਤਾਂ ਫਿਰ ਚੀਕਦੇ ਬੜਾ ਉਹਨਾਂ ਦੇ ਨਾ।
ਚੀਕਦੇ ਫਿਰ ਠੰਡ ਬੜੀ, ਮੋਟਰਸਾਈਕਲ ਤੇ ਜਾਈਦਾ ਸਾਲ।
ਸੰਦੀਪ ਸਾਹਿਬ, ਉਹ ਸੰਦੀਪ ਸਾਹਿਬ ਤੇਰਾ ਮਾਣ ਕਰਦਾ, ਇੱਕ ਅੱਠ ਦੀਆਂ ਦੇ ਦਾਂਗੇ, ਵੱਜਦਾ ਨਹੀਂ ਏਦਾਂ ਕੋ। ਮਈਆਂ ਤੈਨੂੰ ਪਤਾ ਵੇਲਾ ਕੱਚੀਆਂ ਦਾ ਕਰਕੇ ਮਿਲ ਗਈਆਂ ਤਾਂ ਕਿੰਨੇ
ਚਲ ਹਾਂ ਕਰ
ਸੰਦੀਪ ਸਿੰਘ, ਝੂਠ ਨਹੀਂ ਮਾਰਨਾ, ਇੱਕ ਪੰਜ ਦੀਆਂ ਮਈਆਂ ਲਈਆਂ ਵਾ।
ਦੇਣੀਆਂ? ਹਾਂ, ਆਪਾਂ ਥੋੜੀ ਕਮਾਈ ਨਾਲ ਦੇ ਦਾਂਗੇ ਯਾਰ, ਕੋਈ ਕਹਿ ਤਾ।
ਹਾਂ, ਇੱਕ ਪੰਜ ਦੀਆਂ ਮਈਆਂ ਲਈਆਂ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂ, ਫਿਰ
ਹਾਂ, ਥੋੜੀ ਕਮਾਈ ਨਾਲ ਸਾਰ ਲਾਂਗੇ।
ਆ ਜਾਓ ਇੱਧਰ
ਸੰਦੀਪ ਸਾਹਿਬ ਗੱਲ
ਇਹ ਮਈਆਂ ਵਿਕੀਆਂ।
ਬਸ। ਲਓ ਜੀ ਵੇਖ, ਹਾਂ
ਇੱਕ ਸੰਦੀਪ ਹੋਰ ਗੱਲ ਹੀ ਵੇਖ, ਇਹਨੇ ਟੀਕਾ ਕਿੱਡਾ ਚੰਗਾ ਭਰਾਇਆ।
ਮਾਲੀ ਮਾਲੀ
ਕੱਟੀ ਆ।
ਮੈਂ ਨਾ ਕੱਟੀ ਦਿੱਤੀ ਰਾਤ ਦੀ ਸੂਈ, ਵੇਖ ਕਿੱਡੀ ਆ, ਓਡੀ ਮਾਂ ਨੀ ਜਿੱਡੀ ਕੱਟੀ।
ਅੱਛਾ ਬਾਈ ਬੜੀ ਤਕੜੀ ਨਾ।
ਸ਼ੀਸ਼ੇ ਵਰਗਾ ਸ਼ਹਿਰ ਆਉਂਦਾ ਸੰਦੀਪ ਸਿੰਘ, ਇੱਧਰ ਆ,
ਨਹੀਂ ਨਹੀਂ ਹਾਂ
ਇੱਧਰ ਵੇ ਕੱਟੀ ਵੇ, ਕੁੜੀਆ ਬੂਥੀ ਵੇ।
ਇੱਧਰ ਆਈ ਤੇ ਕਿ ਇੱਧਰ ਆ,
ਨਹੀਂ ਚੰਗੇ, ਚਲੋ ਆ ਜਾਓ, ਆ ਜਾਓ, ਚਲੋ
ਇਹ ਵਿਕੀਆਂ ਮਈਆਂ। ਇੱਕ ਆਪਣੇ ਨੂੰ ਮਾਲੀ ਆਇਆ, ਵਿਖਾ ਦਈਏ।
ਇੱਧਰ ਆ, ਸ਼ੀਸ਼ੇ ਵਰਗਾ ਸ਼ਹਿਰ ਆਉਂਦਾ।
ਆ ਜਾਓ, ਆ ਜਾਓ। ਨਹੀਂ ਚੰਗੀਆਂ ਚੰਗੀਆਂ ਝੋਟੀਆਂ, ਆ ਜਾਓ। ਲਓ ਜੀ ਮਾਲੀ ਵਿਖਾਣੇ ਤੁਹਾਨੂੰ ਹੁਣ, ਖੋਲੋ ਬਾਹਰ ਕਰਾਂ ਦੀ
ਉਹ ਮਾਲੀ ਬਾਹਰ ਬੱਧਾ ਸੀ, ਮਾਲੀ ਬਾਹਰ ਬੱਧਾ।
ਹੈ। ਅੱਛਾ ਆਲਾ
ਹਾਂ ਹਾਂ,
ਇਹ ਕਿੰਨੇ ਟਾਈਮ ਦਾ?
ਇਹ ਬਾਈ ਝੂਠ ਨਹੀਂ ਮਾਰਨਾ, ਕੰਨੀਆਂ ਬਰਾਬਰ ਕਰਦੇ ਜਵਾਨ ਹੋਣ।
ਜਵਾਨ ਹੀ ਆ ਸਮਝ ਲਓ।
ਹੂੰ ਤੇ ਠੰਡਾ ਠੰਡਾ ਬਹੁਤ ਜ਼ਿਆਦਾ।
ਰੇੜੇ ਲੱਗਾ ਰੇੜੇ।
ਹਾਂ, ਰੇੜੇ ਲੱਗਾ ਫੁੱਲ ਵੇ, ਸਿੰਗੀ ਵੇਖ, ਇੱਧਰ ਵੇ, ਉਂਗਲ ਨਹੀਂ ਫਿਰਦੀ।
ਹਾਂ ਨਹੀਂ ਠੀਕ ਆ,
ਹਾਈਟ ਵੇਖ ਲੋਗੀ ਪੂਰੀ ਫੁੱਲ ਵੱਡੀ, ਇੱਧਰ ਵੇ।
ਨਹੀਂ ਠੀਕ ਆ, ਠੀਕ ਆ, ਠੀਕ ਆ।
ਹਾਂ,
ਇਹਦੀ ਫਿਰ ਕੀਮਤ ਆ?
ਇਹ ਤਾਂ ਸੰਦੀਪ ਸਿੰਘ, ਇਹ ਬੰਦੇ ਦੋ ਨੰਬਰ ਦਾ ਮਾਲੀ ਪੈਸੇ ਲਾਏ, ਅਸੀਂ ਉੱਥੋਂ ਮਾਲੀ ਲਿਆ ਵਾ ਕਿ ਦੋ ਨੰਬਰ ਨੂੰ ਨਹੀਂ ਮਾਲੀ ਦੇਣ ਲਾ ਕੋਈ ਵੀਰ ਭਰਾ ਖੜੂ ਤੇ ਯਾਦ ਕਰੂ।
ਹਾਂ। ਨਹੀਂ ਨਹੀਂ ਬਿਲਕੁਲ ਹਾਂ। ਬਿਲਕੁਲ ਬਿਲਕੁਲ, ਬੋਲੋ।
ਹਾਂ, ਇਹ ਮੁੱਲ ਜੋ ਮਰਜ਼ੀ ਕਰੀਏ, ਪਝੱਤਰ ਹਜ਼ਾਰ ਦਾ ਮਾਲੀ ਜੈਸ ਨੂੰ ਦੇਣਾ,
ਸੱਤਰ ਦਾ।
ਪੂਰੇ ਸੱਤਰ ਦਾ ਦੇ ਦਾਂਗੇ, ਹੁਣ ਉਹ ਚੋਂ ਛੋਟ ਹੀ ਕਰਾਂਗੇ।
ਚਲੋ ਬਸ ਠੀਕ ਆ, ਬੋਲੋ ਫਿਰ ਨੰਬਰ। ਬਸ ਠੀਕ ਆ,
ਇਹ ਨਾ ਕਿ ਆਖੇ ਮਾਰਦਾ, ਭਾਵੇਂ ਨਿਆਣੇ ਨੂੰ ਫੜਾ ਦੋ, ਨਿਆਣਾ ਵੀ ਫੜੀ ਫਿਰੇ ਭਾਵੇਂ।
ਚਲੋ ਬੋਲੋ ਨੰਬਰ।
ਹਾਂ, ਨੰਬਰ ਆਪਣਾ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।